ਬਵੰਜਾ ਬੋਟਾਂ ਦਾ, ਕਿਸ਼ਤੀਆਂ ਦਾ ਕਾਫਲਾ ਲੈ ਕੇ ਗ੍ਰੇਟਾ ਥਨਬਰਗ, ਜਿਹੜੀ ਵਾਤਾਵਰਨ ਦੀ ਐਕਟਿਵਿਸਟ ਹੈ, ਉਹਦੀ ਅਗਵਾਈ ਦੇ ਵਿੱਚ ਗਾਜ਼ਾ ਨੂੰ ਖੁਰਾਕ ਲੈ ਕੇ, ਦਵਾਈਆਂ ਲੈ ਕੇ ਅ, ਜਾ ਰਿਹਾ ਸੀ ਉਹ ਗਰੀਬ ਲੋਕਾਂ ਦੀ, ਉਹਨਾਂ ਜਿਹੜੇ ਲੋਕਾਂ ਦੀ ਮਦਦ ਲਈ। ਉਹਨਾਂ ਨੂੰ ਗ੍ਰਿਫਤਾਰ ਕਰਕੇ ਇਜ਼ਰਾਈਲ ਨੇ ਜੇਲ੍ਹਾਂ 'ਚ ਸੁੱਟ ਦਿੱਤਾ ਹੈ ਔਰ ਉਹਨਾਂ ਨੂੰ ਟਾਇਲਟ ਦਾ ਪਾਣੀ ਪੀਣ ਲਈ ਮਜਬੂਰ ਕੀਤਾ ਜਾ ਰਿਹਾ ਹੈ। ਗ੍ਰੇਟਾ ਥਨਬਰਗ ਦੇ ਸਰੀਰ ਦੇ ਉੱਤੇ ਇਜ਼ਰਾਈਲ ਦਾ ਝੰਡਾ ਬੰਨ੍ਹ ਕੇ ਉਹਨੂੰ ਚੁੰਮਣ ਦਾ ਉਹਨਾਂ ਨੇ ਉਹਨਾਂ ਨੂੰ ਕਿਹਾ, ਆਰਡਰ ਦਿੱਤਾ ਹੈ। ਪਰ ਇਹਦੇ ਬਾਵਜੂਦ ਉਹ ਲੋਕ ਡਟੇ ਹੋਏ ਨੇ, ਬਾਵਜੂਦ ਇਹਦੇ ਕਿ ਦੋ ਦਿਨ ਉਹਨਾਂ ਨੂੰ ਰੋਟੀ ਪਾਣੀ ਨਹੀਂ ਦਿੱਤੀ। ਅਸੀਂ ਇਹਦੇ ਖਿਲਾਫ ਵੀ ਅੱਜ ਮਤਾ ਪਾਸ ਕੀਤਾ ਹੈ। ਅਸੀਂ ਮਤਾ ਪਾਸ ਕੀਤਾ ਹੈ ਕਿ ਮੋਦੀ ਸਰਕਾਰ ਨੇ ਜਿਹੜਾ ਇਜ਼ਰਾਈਲ ਦੇ ਨਾਲ, ਕਿਉਂਕਿ ਪਹਿਲੀਆਂ ਸਰਕਾਰਾਂ ਨੇ ਫਲਸਤੀਨ ਨੂੰ ਪਹਿਲਾਂ ਤੋਂ ਮਾਨਤਾ ਦਿੱਤੀ ਹੋਈ ਹੈ, ਯਾਸਰ ਅਰਫਾਤ ਉੱਥੋਂ ਦਾ ਜਿਹੜਾ ਲੋਕਾਂ ਦਾ ਆਜ਼ਾਦੀ ਦਾ ਲੀਡਰ ਸੀ, ਆਜ਼ਾਦੀ ਸੰਗਰਾਮ ਦਾ ਲੀਡਰ ਸੀ, ਉਹ ਸਾਡਾ ਸਨਮਾਨਯੋਗ ਸੀ ਹਿੰਦੁਸਤਾਨੀਆਂ ਲਈ। ਅੱਜ ਅਮਰੀਕਾ ਤੇ ਇਜ਼ਰਾਈਲ ਮੋਦੀ ਲਈ ਸਨਮਾਨਯੋਗ ਨੇ। ਇਸੇ ਕਰਕੇ ਵਪਾਰ ਸਮਝੌਤੇ, ਰੱਖਿਆ ਸਮਝੌਤੇ ਜਿਹੜੇ ਇਜ਼ਰਾਈਲ ਦੀ ਸਰਕਾਰ ਨਾਲ ਕੀਤੇ ਜਾ ਰਹੇ ਨੇ, ਅਸੀਂ ਇਹਦੇ ਖਿਲਾਫ ਅੱਜ ਇੱਥੇ ਮਤਾ ਪਾਸ ਕੀਤਾ ਹੈ।